ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ Punjab Uncut ਉੱਤੇ, ਜਿੱਥੇ Punjab ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਤੇ ਹੁਣ Punjab ਦੇ ਸਾਰੇ ਹੀ ਪਿੰਡਾਂ ਦੇ ਵਿੱਚ ਲੋਕ ਆਪਣੇ ਪੰਚ ਤੇ ਸਰਪੰਚ ਚੁਣਦੇ ਨਜ਼ਰ ਆਉਣਗੇ। ਪੰਦਰਾਂ ਅਕਤੂਬਰ ਉਹ ਤਰੀਕ ਜਿਸ ਨੂੰ ਕਿ ਮਿੱਥ ਦਿੱਤਾ ਗਿਆ ਜਦੋਂ Punjab ਦੇ ਵਿੱਚ ਵੋਟਾਂ ਪੈਣਗੀਆਂ ਤੇ ਇੱਕ ਵਾਰ ਮੁੜ ਤੋਂ ਪੰਚਾਇਤੀ ਢਾਂਚਾ ਜਿਹੜਾ ਹੈ ਉਹ ਆਪਣੇ ਪੈਰਾਂ ਤੇ ਖੜਾ ਹੁੰਦਾ ਨਜ਼ਰ ਆਏਗਾ। ਪੰਦਰਾਂ ਅਕਤੂਬਰ ਦੀ ਤਰੀਕ ਤੈਅ ਕੀਤੀ ਗਈ ਹੈ ਤੇ ਚਾਰ ਅਕਤੂਬਰ ਤੱਕ ਜੋ ਵੀ ਜਿਹੜਾ ਕੀ ਹੈ ਚੋਣ ਸੂਚੀ ਤਿਆਰ ਹੋਣੀ ਹੈ, ਉਹ ਸਾਰੀਆਂ ਚੋਣ ਸੂਚੀਆਂ ਤਿਆਰ ਹੋ ਜਾਣਗੀਆਂ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ Punjab ਦੇ ਕਰੋੜਾਂ ਹੀ ਲੋਕ ਵੋਟ ਪਾ ਕੇ ਆਪਣੇ ਪਿੰਡ ਦਾ ਪੰਚ ਤੇ ਸਰਪੰਚ ਜਿਹੜੇ ਕੀ ਹੈ ਚੁਣਦੇ ਨਜ਼ਰ ਆਉਣਗੇ। ਲਗਾਤਾਰ ਇਸ ਗੱਲ ਨੂੰ ਲੈ ਕੇ ਵਿਵਾਦ ਹੋ ਰਿਹਾ ਸੀ ਕਿ Punjab ਸਰਕਾਰ ਵੱਲੋਂ ਪੰਚਾਇਤੀ ਚੋਣਾਂ ਦੀ ਤਰੀਕ ਜਿਹੜਾ ਕੀ ਹੈ ਅੱਗੇ ਵਧਾਈ ਜਾ ਰਹੀ ਹੈ, ਵਾਰ-ਵਾਰ ਉਸ ਨੂੰ ਲਮਕਾਇਆ ਜਾ ਰਿਹਾ, ਜਿਸ ਦੇ ਕਾਰਨ ਪੇਂਡੂ ਤੇ ਜਿਹੜਾ ਕੀ ਹੈ ਵਿਕਾਸ ਜਿਹੜੇ ਕੰਮ ਨੇ ਪਿੰਡਾਂ ਦੇ ਉਹ ਸਾਰੇ ਰੁਕੇ ਹੋਏ ਨੇ। ਪਿੰਡਾਂ ਦੇ ਵਿੱਚ ਗ੍ਰਾਂਟਾਂ ਨਹੀਂ ਪਹੁੰਚ ਰਹੀਆਂ, ਪੰਚਾਇਤਾਂ ਪੰਚਾਇਤੀ ਕੰਮ ਜਿਹੜੇ ਨੇ ਉਹ ਠੱਪ ਪਏ ਨੇ। ਪਰ ਹੁਣ ਪੰਦਰਾਂ ਅਕਤੂਬਰ ਦੀ ਤਰੀਕ ਤੈਅ ਕਰ ਦਿੱਤੀ ਗਈ ਹੈ ਜਿਸ ਦਿਨ Punjab ਦੇ ਵਿੱਚ ਵੋਟਾਂ ਹੋਣਗੀਆਂ। ਤੇ ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ Punjab Uncut ਉੱਤੇ, ਜਿੱਥੇ Punjab ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਤੇ ਹੁਣ Punjab ਦੇ ਸਾਰੇ ਹੀ ਪਿੰਡਾਂ ਦੇ ਵਿੱਚ ਲੋਕ ਆਪਣੇ ਪੰਚ ਤੇ ਸਰਪੰਚ ਚੁਣਦੇ ਨਜ਼ਰ ਆਉਣਗੇ। ਪੰਦਰਾਂ ਅਕਤੂਬਰ ਉਹ ਤਰੀਕ ਜਿਸ ਨੂੰ ਕਿ ਮਿੱਥ ਦਿੱਤਾ ਗਿਆ ਜਦੋਂ Punjab ਦੇ ਵਿੱਚ ਵੋਟਾਂ ਪੈਣਗੀਆਂ ਤੇ ਇੱਕ ਵਾਰ ਮੁੜ ਤੋਂ ਪੰਚਾਇਤੀ ਢਾਂਚਾ ਜਿਹੜਾ ਹੈ ਉਹ ਆਪਣੇ ਪੈਰਾਂ ਤੇ ਖੜਾ ਹੁੰਦਾ ਨਜ਼ਰ ਆਏਗਾ। ਪੰਦਰਾਂ ਅਕਤੂਬਰ ਦੀ ਤਰੀਕ ਤੈਅ ਕੀਤੀ ਗਈ ਹੈ ਤੇ ਚਾਰ ਅਕਤੂਬਰ ਤੱਕ ਜੋ ਵੀ ਜਿਹੜਾ ਕੀ ਹੈ ਚੋਣ ਸੂਚੀ ਤਿਆਰ ਹੋਣੀ ਹੈ, ਉਹ ਸਾਰੀਆਂ ਚੋਣ ਸੂਚੀਆਂ ਤਿਆਰ ਹੋ ਜਾਣਗੀਆਂ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ Punjab ਦੇ ਕਰੋੜਾਂ ਹੀ ਲੋਕ ਵੋਟ ਪਾ ਕੇ ਆਪਣੇ ਪਿੰਡ ਦਾ ਪੰਚ ਤੇ ਸਰਪੰਚ ਜਿਹੜੇ ਕੀ ਹੈ ਚੁਣਦੇ ਨਜ਼ਰ ਆਉਣਗੇ। ਲਗਾਤਾਰ ਇਸ ਗੱਲ ਨੂੰ ਲੈ ਕੇ ਵਿਵਾਦ ਹੋ ਰਿਹਾ ਸੀ ਕਿ Punjab ਸਰਕਾਰ ਵੱਲੋਂ ਪੰਚਾਇਤੀ ਚੋਣਾਂ ਦੀ ਤਰੀਕ ਜਿਹੜਾ ਕੀ ਹੈ ਅੱਗੇ ਵਧਾਈ ਜਾ ਰਹੀ ਹੈ, ਵਾਰ-ਵਾਰ ਉਸ ਨੂੰ ਲਮਕਾਇਆ ਜਾ ਰਿਹਾ, ਜਿਸ ਦੇ ਕਾਰਨ ਪੇਂਡੂ ਤੇ ਜਿਹੜਾ ਕੀ ਹੈ ਵਿਕਾਸ ਜਿਹੜੇ ਕੰਮ ਨੇ ਪਿੰਡਾਂ ਦੇ ਉਹ ਸਾਰੇ ਰੁਕੇ ਹੋਏ ਨੇ। ਪਿੰਡਾਂ ਦੇ ਵਿੱਚ ਗ੍ਰਾਂਟਾਂ ਨਹੀਂ ਪਹੁੰਚ ਰਹੀਆਂ, ਪੰਚਾਇਤਾਂ ਪੰਚਾਇਤੀ ਕੰਮ ਜਿਹੜੇ ਨੇ ਉਹ ਠੱਪ ਪਏ ਨੇ। ਪਰ ਹੁਣ ਪੰਦਰਾਂ ਅਕਤੂਬਰ ਦੀ ਤਰੀਕ ਤੈਅ ਕਰ ਦਿੱਤੀ ਗਈ ਹੈ ਜਿਸ ਦਿਨ Punjab ਦੇ ਵਿੱਚ ਵੋਟਾਂ ਹੋਣਗੀਆਂ। ਤੇ ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ Punjab Uncut ਉੱਤੇ, ਜਿੱਥੇ Punjab ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਤੇ ਹੁਣ Punjab ਦੇ ਸਾਰੇ ਹੀ ਪਿੰਡਾਂ ਦੇ ਵਿੱਚ ਲੋਕ ਆਪਣੇ ਪੰਚ ਤੇ ਸਰਪੰਚ ਚੁਣਦੇ ਨਜ਼ਰ ਆਉਣਗੇ। ਪੰਦਰਾਂ ਅਕਤੂਬਰ ਉਹ ਤਰੀਕ ਜਿਸ ਨੂੰ ਕਿ ਮਿੱਥ ਦਿੱਤਾ ਗਿਆ ਜਦੋਂ Punjab ਦੇ ਵਿੱਚ ਵੋਟਾਂ ਪੈਣਗੀਆਂ ਤੇ ਇੱਕ ਵਾਰ ਮੁੜ ਤੋਂ ਪੰਚਾਇਤੀ ਢਾਂਚਾ ਜਿਹੜਾ ਹੈ ਉਹ ਆਪਣੇ ਪੈਰਾਂ ਤੇ ਖੜਾ ਹੁੰਦਾ ਨਜ਼ਰ ਆਏਗਾ। ਪੰਦਰਾਂ ਅਕਤੂਬਰ ਦੀ ਤਰੀਕ ਤੈਅ ਕੀਤੀ ਗਈ ਹੈ ਤੇ ਚਾਰ ਅਕਤੂਬਰ ਤੱਕ ਜੋ ਵੀ ਜਿਹੜਾ ਕੀ ਹੈ ਚੋਣ ਸੂਚੀ ਤਿਆਰ ਹੋਣੀ ਹੈ, ਉਹ ਸਾਰੀਆਂ ਚੋਣ ਸੂਚੀਆਂ ਤਿਆਰ ਹੋ ਜਾਣਗੀਆਂ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ Punjab ਦੇ ਕਰੋੜਾਂ ਹੀ ਲੋਕ ਵੋਟ ਪਾ ਕੇ ਆਪਣੇ ਪਿੰਡ ਦਾ ਪੰਚ ਤੇ ਸਰਪੰਚ ਜਿਹੜੇ ਕੀ ਹੈ ਚੁਣਦੇ ਨਜ਼ਰ ਆਉਣਗੇ। ਲਗਾਤਾਰ ਇਸ ਗੱਲ ਨੂੰ ਲੈ ਕੇ ਵਿਵਾਦ ਹੋ ਰਿਹਾ ਸੀ ਕਿ Punjab ਸਰਕਾਰ ਵੱਲੋਂ ਪੰਚਾਇਤੀ ਚੋਣਾਂ ਦੀ ਤਰੀਕ ਜਿਹੜਾ ਕੀ ਹੈ ਅੱਗੇ ਵਧਾਈ ਜਾ ਰਹੀ ਹੈ, ਵਾਰ-ਵਾਰ ਉਸ ਨੂੰ ਲਮਕਾਇਆ ਜਾ ਰਿਹਾ, ਜਿਸ ਦੇ ਕਾਰਨ ਪੇਂਡੂ ਤੇ ਜਿਹੜਾ ਕੀ ਹੈ ਵਿਕਾਸ ਜਿਹੜੇ ਕੰਮ ਨੇ ਪਿੰਡਾਂ ਦੇ ਉਹ ਸਾਰੇ ਰੁਕੇ ਹੋਏ ਨੇ। ਪਿੰਡਾਂ ਦੇ ਵਿੱਚ ਗ੍ਰਾਂਟਾਂ ਨਹੀਂ ਪਹੁੰਚ ਰਹੀਆਂ, ਪੰਚਾਇਤਾਂ ਪੰਚਾਇਤੀ ਕੰਮ ਜਿਹੜੇ ਨੇ ਉਹ ਠੱਪ ਪਏ ਨੇ। ਪਰ ਹੁਣ ਪੰਦਰਾਂ ਅਕਤੂਬਰ ਦੀ ਤਰੀਕ ਤੈਅ ਕਰ ਦਿੱਤੀ ਗਈ ਹੈ, ਜਿਸ ਦਿਨ Punjab ਦੇ ਵਿੱਚ ਵੋਟਾਂ ਹੋਣਗੀਆਂ। ਤੇ ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ Punjab Uncut ਉੱਤੇ, ਜਿੱਥੇ Punjab ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਤੇ ਹੁਣ Punjab ਦੇ ਸਾਰੇ ਹੀ ਪਿੰਡਾਂ ਦੇ ਵਿੱਚ ਲੋਕ ਆਪਣੇ ਪੰਚ ਤੇ ਸਰਪੰਚ ਚੁਣਦੇ ਨਜ਼ਰ ਆਉਣਗੇ। ਪੰਦਰਾਂ ਅਕਤੂਬਰ ਉਹ ਤਰੀਕ ਜਿਸ ਨੂੰ ਕਿ ਮਿੱਥ ਦਿੱਤਾ ਗਿਆ ਜਦੋਂ Punjab ਦੇ ਵਿੱਚ ਵੋਟਾਂ ਪੈਣਗੀਆਂ ਤੇ ਇੱਕ ਵਾਰ ਮੁੜ ਤੋਂ ਪੰਚਾਇਤੀ ਢਾਂਚਾ ਜਿਹੜਾ ਹੈ ਉਹ ਆਪਣੇ ਪੈਰਾਂ ਤੇ ਖੜਾ ਹੁੰਦਾ ਨਜ਼ਰ ਆਏਗਾ। ਪੰਦਰਾਂ ਅਕਤੂਬਰ ਦੀ ਤਰੀਕ ਤੈਅ ਕੀਤੀ ਗਈ ਹੈ ਤੇ ਚਾਰ ਅਕਤੂਬਰ ਤੱਕ ਜੋ ਵੀ ਜਿਹੜਾ ਕੀ ਹੈ ਚੋਣ ਸੂਚੀ ਤਿਆਰ ਹੋਣੀ ਹੈ ਉਹ ਸਾਰੀਆਂ ਚੋਣ ਸੂਚੀਆਂ ਤਿਆਰ ਹੋ ਜਾਣਗੀਆਂ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ Punjab ਦੇ ਕਰੋੜਾਂ ਹੀ ਲੋਕ ਵੋਟ ਪਾ ਕੇ ਆਪਣੇ ਪਿੰਡ ਦਾ ਪੰਚ ਤੇ ਸਰਪੰਚ ਜਿਹੜੇ ਕੀ ਹੈ ਚੁਣਦੇ ਨਜ਼ਰ ਆਉਣਗੇ। ਲਗਾਤਾਰ ਇਸ ਗੱਲ ਨੂੰ ਲੈ ਕੇ ਵਿਵਾਦ ਹੋ ਰਿਹਾ ਸੀ ਕਿ Punjab ਸਰਕਾਰ ਵੱਲੋਂ ਪੰਚਾਇਤੀ ਚੋਣਾਂ ਦੀ ਤਰੀਕ ਜਿਹੜਾ ਕੀ ਹੈ ਅੱਗੇ ਵਧਾਈ ਜਾ ਰਹੀ ਹੈ, ਵਾਰ-ਵਾਰ ਉਸ ਨੂੰ ਲਮਕਾਇਆ ਜਾ ਰਿਹਾ, ਜਿਸ ਦੇ ਕਾਰਨ ਪੇਂਡੂ ਤੇ ਜਿਹੜਾ ਕੀ ਹੈ ਵਿਕਾਸ ਜਿਹੜੇ ਕੰਮ ਨੇ ਪਿੰਡਾਂ ਦੇ ਉਹ ਸਾਰੇ ਰੁਕੇ ਹੋਏ ਨੇ। ਪਿੰਡਾਂ ਦੇ ਵਿੱਚ ਗ੍ਰਾਂਟਾਂ ਨਹੀਂ ਪਹੁੰਚ ਰਹੀਆਂ, ਪੰਚਾਇਤਾਂ ਪੰਚਾਇਤੀ ਕੰਮ ਜਿਹੜੇ ਨੇ ਉਹ ਠੱਪ ਪਏ ਨੇ। ਪਰ ਹੁਣ ਪੰਦਰਾਂ ਅਕਤੂਬਰ ਦੀ ਤਰੀਕ ਤੈਅ ਕਰ ਦਿੱਤੀ ਗਈ ਹੈ, ਜਿਸ ਦਿਨ Punjab ਦੇ ਵਿੱਚ ਵੋਟਾਂ ਹੋਣਗੀਆਂ। ਤੇ ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ Punjab Uncut ਉੱਤੇ, ਜਿੱਥੇ Punjab ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਤੇ ਹੁਣ Punjab ਦੇ ਸਾਰੇ ਹੀ ਪਿੰਡਾਂ ਦੇ ਵਿੱਚ ਲੋਕ ਆਪਣੇ ਪੰਚ ਤੇ ਸਰਪੰਚ ਚੁਣਦੇ ਨਜ਼ਰ ਆਉਣਗੇ। ਪੰਦਰਾਂ ਅਕਤੂਬਰ ਉਹ ਤਰੀਕ ਜਿਸ ਨੂੰ ਕਿ ਮਿੱਥ ਦਿੱਤਾ ਗਿਆ ਜਦੋਂ Punjab ਦੇ ਵਿੱਚ ਵੋਟਾਂ ਪੈਣਗੀਆਂ ਤੇ ਇੱਕ ਵਾਰ ਮੁੜ ਤੋਂ ਪੰਚਾਇਤੀ ਢਾਂਚਾ ਜਿਹੜਾ ਹੈ ਉਹ ਆਪਣੇ ਪੈਰਾਂ ਤੇ ਖੜਾ ਹੁੰਦਾ ਨਜ਼ਰ ਆਏਗਾ। ਪੰਦਰਾਂ ਅਕਤੂਬਰ ਦੀ ਤਰੀਕ ਤੈਅ ਕੀਤੀ ਗਈ ਹੈ ਤੇ ਚਾਰ ਅਕਤੂਬਰ ਤੱਕ ਜੋ ਵੀ ਜਿਹੜਾ ਕੀ ਹੈ ਚੋਣ ਸੂਚੀ ਤਿਆਰ ਹੋਣੀ ਹੈ ਉਹ ਸਾਰੀਆਂ ਚੋਣ ਸੂਚੀਆਂ ਤਿਆਰ ਹੋ ਜਾਣਗੀਆਂ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ Punjab ਦੇ ਕਰੋੜਾਂ ਹੀ ਲੋਕ ਵੋਟ ਪਾ ਕੇ ਆਪਣੇ ਪਿੰਡ ਦਾ ਪੰਚ ਤੇ ਸਰਪੰਚ ਜਿਹੜੇ ਕੀ ਹੈ ਚੁਣਦੇ ਨਜ਼ਰ ਆਉਣਗੇ। ਲਗਾਤਾਰ ਇਸ ਗੱਲ ਨੂੰ ਲੈ ਕੇ ਵਿਵਾਦ ਹੋ ਰਿਹਾ ਸੀ ਕਿ Punjab ਸਰਕਾਰ ਵੱਲੋਂ ਪੰਚਾਇਤੀ ਚੋਣਾਂ ਦੀ ਤਰੀਕ ਜਿਹੜਾ ਕੀ ਹੈ ਅੱਗੇ ਵਧਾਈ ਜਾ ਰਹੀ ਹੈ, ਵਾਰ-ਵਾਰ ਉਸ ਨੂੰ ਲਮਕਾਇਆ ਜਾ ਰਿਹਾ, ਜਿਸ ਦੇ ਕਾਰਨ ਪੇਂਡੂ ਤੇ ਜਿਹੜਾ ਕੀ ਹੈ ਵਿਕਾਸ ਜਿਹੜੇ ਕੰਮ ਨੇ ਪਿੰਡਾਂ ਦੇ ਉਹ ਸਾਰੇ ਰੁਕੇ ਹੋਏ ਨੇ। ਪਿੰਡਾਂ ਦੇ ਵਿੱਚ ਗ੍ਰਾਂਟਾਂ ਨਹੀਂ ਪਹੁੰਚ ਰਹੀਆਂ, ਪੰਚਾਇਤਾਂ ਪੰਚਾਇਤੀ ਕੰਮ ਜਿਹੜੇ ਨੇ ਉਹ ਠੱਪ ਪਏ ਨੇ। ਪਰ ਹੁਣ ਪੰਦਰਾਂ ਅਕਤੂਬਰ ਦੀ ਤਰੀਕ ਤੈਅ ਕਰ ਦਿੱਤੀ ਗਈ ਹੈ, ਜਿਸ ਦਿਨ Punjab ਦੇ ਵਿੱਚ ਵੋਟਾਂ ਹੋਣਗੀਆਂ। ਤੇ ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ Punjab Uncut ਉੱਤੇ, ਜਿੱਥੇ Punjab ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਤੇ ਹੁਣ Punjab ਦੇ ਸਾਰੇ ਹੀ ਪਿੰਡਾਂ ਦੇ ਵਿੱਚ ਲੋਕ ਆਪਣੇ ਪੰਚ ਤੇ ਸਰਪੰਚ ਚੁਣਦੇ ਨਜ਼ਰ ਆਉਣਗੇ। ਪੰਦਰਾਂ ਅਕਤੂਬਰ ਉਹ ਤਰੀਕ ਜਿਸ ਨੂੰ ਕਿ ਮਿੱਥ ਦਿੱਤਾ ਗਿਆ ਜਦੋਂ Punjab ਦੇ ਵਿੱਚ ਵੋਟਾਂ ਪੈਣਗੀਆਂ ਤੇ ਇੱਕ ਵਾਰ ਮੁੜ ਤੋਂ ਪੰਚਾਇਤੀ ਢਾਂਚਾ ਜਿਹੜਾ ਹੈ ਉਹ ਆਪਣੇ ਪੈਰਾਂ ਤੇ ਖੜਾ ਹੁੰਦਾ ਨਜ਼ਰ ਆਏਗਾ। ਪੰਦਰਾਂ ਅਕਤੂਬਰ ਦੀ ਤਰੀਕ ਤੈਅ ਕੀਤੀ ਗਈ ਹੈ ਤੇ ਚਾਰ ਅਕਤੂਬਰ ਤੱਕ ਜੋ ਵੀ ਜਿਹੜਾ ਕੀ ਹੈ ਚੋਣ ਸੂਚੀ ਤਿਆਰ ਹੋਣੀ ਹੈ, ਉਹ ਸਾਰੀਆਂ ਚੋਣ ਸੂਚੀਆਂ ਤਿਆਰ ਹੋ ਜਾਣਗੀਆਂ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ Punjab ਦੇ ਕਰੋੜਾਂ ਹੀ ਲੋਕ ਵੋਟ ਪਾ ਕੇ ਆਪਣੇ ਪਿੰਡ ਦਾ ਪੰਚ ਤੇ ਸਰਪੰਚ ਜਿਹੜੇ ਕੀ ਹੈ ਚੁਣਦੇ ਨਜ਼ਰ ਆਉਣਗੇ। ਲਗਾਤਾਰ ਇਸ ਗੱਲ ਨੂੰ ਲੈ ਕੇ ਵਿਵਾਦ ਹੋ ਰਿਹਾ ਸੀ ਕਿ Punjab ਸਰਕਾਰ ਵੱਲੋਂ ਪੰਚਾਇਤੀ ਚੋਣਾਂ ਦੀ ਤਰੀਕ ਜਿਹੜਾ ਕੀ ਹੈ ਅੱਗੇ ਵਧਾਈ ਜਾ ਰਹੀ ਹੈ, ਵਾਰ-ਵਾਰ ਉਸ ਨੂੰ ਲਮਕਾਇਆ ਜਾ ਰਿਹਾ, ਜਿਸ ਦੇ ਕਾਰਨ ਪੇਂਡੂ ਤੇ ਜਿਹੜਾ ਕੀ ਹੈ ਵਿਕਾਸ ਜਿਹੜੇ ਕੰਮ ਨੇ ਪਿੰਡਾਂ ਦੇ ਉਹ ਸਾਰੇ ਰੁਕੇ ਹੋਏ ਨੇ। ਪਿੰਡਾਂ ਦੇ ਵਿੱਚ ਗ੍ਰਾਂਟਾਂ ਨਹੀਂ ਪਹੁੰਚ ਰਹੀਆਂ, ਪੰਚਾਇਤਾਂ ਪੰਚਾਇਤੀ ਕੰਮ ਜਿਹੜੇ ਨੇ ਉਹ ਠੱਪ ਪਏ ਨੇ। ਪਰ ਹੁਣ ਪੰਦਰਾਂ ਅਕਤੂਬਰ ਦੀ ਤਰੀਕ ਤੈਅ ਕਰ ਦਿੱਤੀ ਗਈ ਹੈ, ਜਿਸ ਦਿਨ Punjab ਦੇ ਵਿੱਚ ਵੋਟਾਂ ਹੋਣਗੀਆਂ। ਤੇ ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ Punjab Uncut ਉੱਤੇ, ਜਿੱਥੇ Punjab ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਤੇ ਹੁਣ Punjab ਦੇ ਸਾਰੇ ਹੀ ਪਿੰਡਾਂ ਦੇ ਵਿੱਚ ਲੋਕ ਆਪਣੇ ਪੰਚ ਤੇ ਸਰਪੰਚ ਚੁਣਦੇ ਨਜ਼ਰ ਆਉਣਗੇ। ਪੰਦਰਾਂ ਅਕਤੂਬਰ ਉਹ ਤਰੀਕ ਜਿਸ ਨੂੰ ਕਿ ਮਿੱਥ ਦਿੱਤਾ ਗਿਆ ਜਦੋਂ Punjab ਦੇ ਵਿੱਚ ਵੋਟਾਂ ਪੈਣਗੀਆਂ ਤੇ ਇੱਕ ਵਾਰ ਮੁੜ ਤੋਂ ਪੰਚਾਇਤੀ ਢਾਂਚਾ ਜਿਹੜਾ ਹੈ ਉਹ ਆਪਣੇ ਪੈਰਾਂ ਤੇ ਖੜਾ ਹੁੰਦਾ ਨਜ਼ਰ ਆਏਗਾ। ਪੰਦਰਾਂ ਅਕਤੂਬਰ ਦੀ ਤਰੀਕ ਤੈਅ ਕੀਤੀ ਗਈ ਹੈ ਤੇ ਚਾਰ ਅਕਤੂਬਰ ਤੱਕ ਜੋ ਵੀ ਜਿਹੜਾ ਕੀ ਹੈ ਚੋਣ ਸੂਚੀ ਤਿਆਰ ਹੋਣੀ ਹੈ, ਉਹ ਸਾਰੀਆਂ ਚੋਣ ਸੂਚੀਆਂ ਤਿਆਰ ਹੋ ਜਾਣਗੀਆਂ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ Punjab ਦੇ ਕਰੋੜਾਂ ਹੀ ਲੋਕ ਵੋਟ ਪਾ ਕੇ ਆਪਣੇ ਪਿੰਡ ਦਾ ਪੰਚ ਤੇ ਸਰਪੰਚ ਜਿਹੜੇ ਕੀ ਹੈ ਚੁਣਦੇ ਨਜ਼ਰ ਆਉਣਗੇ। ਲਗਾਤਾਰ ਇਸ ਗੱਲ ਨੂੰ ਲੈ ਕੇ ਵਿਵਾਦ ਹੋ ਰਿਹਾ ਸੀ ਕਿ Punjab ਸਰਕਾਰ ਵੱਲੋਂ ਪੰਚਾਇਤੀ ਚੋਣਾਂ ਦੀ ਤਰੀਕ ਜਿਹੜਾ ਕੀ ਹੈ ਅੱਗੇ ਵਧਾਈ ਜਾ ਰਹੀ ਹੈ, ਵਾਰ-ਵਾਰ ਉਸ ਨੂੰ ਲਮਕਾਇਆ ਜਾ ਰਿਹਾ, ਜਿਸ ਦੇ ਕਾਰਨ ਪੇਂਡੂ ਤੇ ਜਿਹੜਾ ਕੀ ਹੈ ਵਿਕਾਸ ਜਿਹੜੇ ਕੰਮ ਨੇ ਪਿੰਡਾਂ ਦੇ ਉਹ ਸਾਰੇ ਰੁਕੇ ਹੋਏ ਨੇ। ਪਿੰਡਾਂ ਦੇ ਵਿੱਚ ਗ੍ਰਾਂਟਾਂ ਨਹੀਂ ਪਹੁੰਚ ਰਹੀਆਂ, ਪੰਚਾਇਤਾਂ ਪੰਚਾਇਤੀ ਕੰਮ ਜਿਹੜੇ ਨੇ ਉਹ ਠੱਪ ਪਏ ਨੇ। ਪਰ ਹੁਣ ਪੰਦਰਾਂ ਅਕਤੂਬਰ ਦੀ ਤਰੀਕ ਤੈਅ ਕਰ ਦਿੱਤੀ ਗਈ ਹੈ, ਜਿਸ ਦਿਨ Punjab ਦੇ ਵਿੱਚ ਵੋਟਾਂ ਹੋਣਗੀਆਂ। ਤੇ ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ Punjab Uncut ਉੱਤੇ, ਜਿੱਥੇ Punjab ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਤੇ ਹੁਣ Punjab ਦੇ ਸਾਰੇ ਹੀ ਪਿੰਡਾਂ ਦੇ ਵਿੱਚ ਲੋਕ ਆਪਣੇ ਪੰਚ ਤੇ ਸਰਪੰਚ ਚੁਣਦੇ ਨਜ਼ਰ ਆਉਣਗੇ। ਪੰਦਰਾਂ ਅਕਤੂਬਰ ਉਹ ਤਰੀਕ ਜਿਸ ਨੂੰ ਕਿ ਮਿੱਥ ਦਿੱਤਾ ਗਿਆ ਜਦੋਂ Punjab ਦੇ ਵਿੱਚ ਵੋਟਾਂ ਪੈਣਗੀਆਂ ਤੇ ਇੱਕ ਵਾਰ ਮੁੜ ਤੋਂ ਪੰਚਾਇਤੀ ਢਾਂਚਾ ਜਿਹੜਾ ਹੈ ਉਹ ਆਪਣੇ ਪੈਰਾਂ ਤੇ ਖੜਾ ਹੁੰਦਾ ਨਜ਼ਰ ਆਏਗਾ। ਪੰਦਰਾਂ ਅਕਤੂਬਰ ਦੀ ਤਰੀਕ ਤੈਅ ਕੀਤੀ ਗਈ ਹੈ ਤੇ ਚਾਰ ਅਕਤੂਬਰ ਤੱਕ ਜੋ ਵੀ ਜਿਹੜਾ ਕੀ ਹੈ ਚੋਣ ਸੂਚੀ ਤਿਆਰ ਹੋਣੀ ਹੈ, ਉਹ ਸਾਰੀਆਂ ਚੋਣ ਸੂਚੀਆਂ ਤਿਆਰ ਹੋ ਜਾਣਗੀਆਂ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ Punjab ਦੇ ਕਰੋੜਾਂ ਹੀ ਲੋਕ ਵੋਟ ਪਾ ਕੇ ਆਪਣੇ ਪਿੰਡ ਦਾ ਪੰਚ ਤੇ ਸਰਪੰਚ ਜਿਹੜੇ ਕੀ ਹੈ ਚੁਣਦੇ ਨਜ਼ਰ ਆਉਣਗੇ। ਲਗਾਤਾਰ ਇਸ ਗੱਲ ਨੂੰ ਲੈ ਕੇ ਵਿਵਾਦ ਹੋ ਰਿਹਾ ਸੀ ਕਿ Punjab ਸਰਕਾਰ ਵੱਲੋਂ ਪੰਚਾਇਤੀ ਚੋਣਾਂ ਦੀ ਤਰੀਕ ਜਿਹੜਾ ਕੀ ਹੈ ਅੱਗੇ ਵਧਾਈ ਜਾ ਰਹੀ ਹੈ, ਵਾਰ-ਵਾਰ ਉਸ ਨੂੰ ਲਮਕਾਇਆ ਜਾ ਰਿਹਾ, ਜਿਸ ਦੇ ਕਾਰਨ ਪੇਂਡੂ ਤੇ ਜਿਹੜਾ ਕੀ ਹੈ ਵਿਕਾਸ ਜਿਹੜੇ ਕੰਮ ਨੇ ਪਿੰਡਾਂ ਦੇ ਉਹ ਸਾਰੇ ਰੁਕੇ ਹੋਏ ਨੇ। ਪਿੰਡਾਂ ਦੇ ਵਿੱਚ ਗ੍ਰਾਂਟਾਂ ਨਹੀਂ ਪਹੁੰਚ ਰਹੀਆਂ, ਪੰਚਾਇਤਾਂ ਪੰਚਾਇਤੀ ਕੰਮ ਜਿਹੜੇ ਨੇ ਉਹ ਠੱਪ ਪਏ ਨੇ। ਪਰ ਹੁਣ ਪੰਦਰਾਂ ਅਕਤੂਬਰ ਦੀ ਤਰੀਕ ਤੈਅ ਕਰ ਦਿੱਤੀ ਗਈ ਹੈ, ਜਿਸ ਦਿਨ Punjab ਦੇ ਵਿੱਚ ਵੋਟਾਂ ਹੋਣਗੀਆਂ। ਤੇ ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ Punjab Uncut ਉੱਤੇ, ਜਿੱਥੇ Punjab ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਤੇ ਹੁਣ Punjab ਦੇ ਸਾਰੇ ਹੀ ਪਿੰਡਾਂ ਦੇ ਵਿੱਚ ਲੋਕ ਆਪਣੇ ਪੰਚ ਤੇ ਸਰਪੰਚ ਚੁਣਦੇ ਨਜ਼ਰ ਆਉਣਗੇ। ਪੰਦਰਾਂ ਅਕਤੂਬਰ ਉਹ ਤਰੀਕ ਜਿਸ ਨੂੰ ਕਿ ਮਿੱਥ ਦਿੱਤਾ ਗਿਆ ਜਦੋਂ Punjab ਦੇ ਵਿੱਚ ਵੋਟਾਂ ਪੈਣਗੀਆਂ ਤੇ ਇੱਕ ਵਾਰ ਮੁੜ ਤੋਂ ਪੰਚਾਇਤੀ ਢਾਂਚਾ ਜਿਹੜਾ ਹੈ ਉਹ ਆਪਣੇ ਪੈਰਾਂ ਤੇ ਖੜਾ ਹੁੰਦਾ ਨਜ਼ਰ ਆਏਗਾ। ਪੰਦਰਾਂ ਅਕਤੂਬਰ ਦੀ ਤਰੀਕ ਤੈਅ ਕੀਤੀ ਗਈ ਹੈ ਤੇ ਚਾਰ ਅਕਤੂਬਰ ਤੱਕ ਜੋ ਵੀ ਜਿਹੜਾ ਕੀ ਹੈ ਚੋਣ ਸੂਚੀ ਤਿਆਰ ਹੋਣੀ ਹੈ, ਉਹ ਸਾਰੀਆਂ ਚੋਣ ਸੂਚੀਆਂ ਤਿਆਰ ਹੋ ਜਾਣਗੀਆਂ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ Punjab ਦੇ ਕਰੋੜਾਂ ਹੀ ਲੋਕ ਵੋਟ ਪਾ ਕੇ ਆਪਣੇ ਪਿੰਡ ਦਾ ਪੰਚ ਤੇ ਸਰਪੰਚ ਜਿਹੜੇ ਕੀ ਹੈ ਚੁਣਦੇ ਨਜ਼ਰ ਆਉਣਗੇ। ਲਗਾਤਾਰ।